ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਐੱਮਐੱਸਪੀ ਬਾਰੇ ਆਰਡੀਨੈਂਸ ਲਿਆਵੇ ਕੇਂਦਰ। ਦੋਸਤੋ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ 13 ਫਰਵਰੀ ਨੂੰ ਜਿਹੜਾ ਦਿੱਲੀ ਕੂਚ ਦਾ ਸੱਦਾ ਦਿੱਤਾ ਸੀ, ਉਹ ਲਗਾਤਾਰ ਜਿਹੜਾ ਹੈ ਕਿਸਾਨਾਂ ਵੱਲੋਂ ਕੋਸ਼ਿਸ਼ਾਂ ਜਾਰੀ ਹੈ। ਜਿਹੜਾ ਪੰਜਾਬ ਤੇ ਹਰਿਆਣਾ ਦੀ ਹੱਦਾਂ ਹੈ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਉੱਥੇ ਹਾਲਾਤ ਜਿਹੜੇ ਨੇ ਲਗਾਤਾਰ ਅੱਜ ਪੰਜਵਾਂ ਦਿਨ ਹੈ ਵੀ ਕਿ ਤਣਾਅ ਵਾਲੇ ਬਣੇ ਹੋਏ ਨੇ। ਭਾਵੇਂ ਕਿ ਅੱਜ ਥੋੜ੍ਹਾ ਜਿਹਾ ਉੱਥੇ ਹਾਲਾਤ ਕਾਬੂ ਹੇਠ ਵੀ ਦਿਖ ਰਹੇ ਨੇ, ਕਿਉਂਕਿ ਕਿਸਾਨ ਜਥੇਬੰਦੀਆਂ ਦੀ ਤੇ ਕੇਂਦਰ ਸਰਕਾਰ ਦੀ ਮੀਟਿੰਗ ਹੈ, ਉਹ ਚੌਥੇ ਗੇੜ ਦੀ ਮੀਟਿੰਗ, ਉਹ ਕੱਲ੍ਹ ਨੂੰ ਐਤਵਾਰ ਨੂੰ ਹੋਵੇਗੀ ਤੇ ਉਸ ਕਰਕੇ ਵੀ ਅੱਜ ਕਿਤੇ ਨਾ ਕਿਤੇ ਮਾਹੌਲ ਥੋੜ੍ਹਾ ਠਰਮੇ ਵਾਲਾ ਦਿਖ ਰਿਹਾ। ਪਰ ਇੱਕ ਚੀਜ਼ ਹੈ ਵੀ ਕਿ ਪੰਜਾਬ ਦਾ ਕਿਸਾਨ, ਚਾਹੇ ਉਹ ਕਿਸਾਨ ਮਜ਼ਦੂਰ ਮੋਰਚਾ ਹੋਵੇ, ਚਾਹੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੋਵੇ, ਉਹ ਦੋਵੇਂ ਹੀ ਦੀ ਅਗਵਾਈ 'ਚ ਵੱਡੀ ਗਿਣਤੀ 'ਚ ਕਿਸਾਨ ਆਗੂ ਸ਼ੰਭੂ ਤੇ ਖਨੌਰੀ ਬੈਰੀਅਰ ਤੇ ਡਟੇ ਹੋਏ ਨੇ। ਉੱਥੇ ਅੱਜ ਪੰਜਵਾਂ ਦਿਨ ਹੈ ਤੇ ਪੰਜਵੇਂ ਦਿਨ ਲਗਾਤਾਰ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਹੱਲਾ ਜਿਹੜਾ ਉਹ ਬੋਲਿਆ ਜਾ ਰਿਹਾ। ਤੇ ਇਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਹੋਰਨਾਂ ਕਿਸਾਨ ਜਥੇਬੰਦੀਆਂ ਦੀ, ਤਾਂ ਹੋਰਨਾਂ ਕਿਸਾਨ ਜਥੇਬੰਦੀਆਂ ਵੀ ਹੌਲੀ ਹੌਲੀ ਕਰਕੇ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੁੰਦੀਆਂ ਜਾ ਰਹੀਆਂ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਇਸ ਅੰਦੋਲਨ ਦੀ ਹਮਾਇਤ ਦਾ ਐਲਾਨ ਕੀਤਾ ਹੈ ਤੇ ਉਹਨਾਂ ਵੱਲੋਂ ਅੱਜ ਪੰਜਾਬ ਭਰ ਦੇ ਜਿਹੜੇ ਟੋਲ ਪਲਾਜ਼ੇ ਆ ਉਹ ਪਰਚੀ ਮੁਕਤ ਕਰਵਾ ਦਿੱਤੇ। ਉਹਨਾਂ ਨੇ ਕੱਲ੍ਹ ਐਲਾਨ ਕੀਤਾ ਸੀ ਵੀ ਕਿ 2 ਦਿਨ ਸ਼ਨੀਚਰਵਾਰ ਤੇ ਐਤਵਾਰ ਨੂੰ ਪੰਜਾਬ ਦੇ ਟੋਲ ਪਲਾਜ਼ੇ ਨੇ ਉਹ ਪਰਚੀ ਮੁਕਤ ਕਰਵਾਏ ਜਾਣਗੇ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੰਜਾਬ ਦੇ ਲਗਭਗ 2 ਦਰਜਨ ਦੇ ਕਰੀਬ ਟੋਲ ਪਲਾਜ਼ੇ ਉਹ ਪਰਚੀ ਮੁਕਤ ਕਰਵਾ ਦਿੱਤੇ ਨੇ। ਉੱਥੇ ਹੀ ਇਸ ਕਿਸਾਨ ਜਥੇਬੰਦੀ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਸੀ ਕਿ ਅੱਜ ਪੰਜਾਬ ਦੇ ਵਿੱਚ ਜਿਹੜੇ ਭਾਜਪਾ ਦੇ ਵੱਡੇ ਆਗੂ ਨੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਨੇ, ਚਾਹੇ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ, ਚਾਹੇ ਭਾਜਪਾ ਦੇ ਸੂਬਾਈ ਆਗੂ ਕੇਵਲ ਸਿੰਘ ਢਿੱਲੋਂ ਨੇ, ਵੀ ਕਿ ਇਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ। ਤਾਂ ਨਾਲ ਹੀ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਇਹਨਾਂ ਆਗੂਆਂ ਦੇ ਘਰਾਂ ਦੇ ਮੂਹਰੇ ਵੀ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉੱਥੇ ਵੀ ਜਿਹੜਾ ਇੱਕ ਤਰ੍ਹਾਂ ਦਾ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜੇ ਦੂਜੇ ਪਾਸੇ ਦੇਖੀਏ ਤਾਂ ਦੋਸਤੋ, ਅੱਜ ਇਸ ਅੰਦੋਲਨ ਦਾ ਸੇਕ ਹਰਿਆਣਾ ਦੇ ਵਿੱਚ ਵੀ ਲੱਗਣਾ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਜਿਹੜਾ ਹਰਿਆਣਾ ਹੁਣ ਤੱਕ ਸ਼ਾਂਤ ਬੈਠਾ ਸੀ, ਉਹ ਹਰਿਆਣਾ ਵੀ ਇਸ ਅੰਦੋਲਨ 'ਚ ਕੁੱਦ ਗਿਆ। ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਜਿੱਥੇ ਕੱਲ੍ਹ ਭਾਰਤ ਬੰਦ ਦੇ ਸੱਦੇ ਤਹਿਤ ਕੱਲ੍ਹ 3 ਘੰਟੇ ਉੱਥੇ ਰੋਸ ਪ੍ਰਦਰਸ਼ਨ ਕੀਤੇ ਗਏ ਸੀ, ਤਾਂ ਅੱਜ ਹਰਿਆਣੇ ਭਰ ਦੇ ਵਿੱਚੋਂ ਟਰੈਕਟਰ ਮਾਰਚ ਕੱਢੇ ਗਏ ਨੇ। ਤਾਂ ਸਿੱਧੇ ਤੌਰ ਤੇ ਹਰਿਆਣੇ ਨੇ ਵੀ ਇਸ ਅੰਦੋਲਨ 'ਚ ਜਿਹੜਾ ਛਾਲ ਮਾਰ ਲਈ ਹੈ, ਹਰਿਆਣਾ ਵੀ ਸ਼ਾਮਲ ਹੋ ਗਿਆ ਤੇ ਹੁਣ ਹੌਲੀ ਹੌਲੀ ਇਹ ਅੰਦੋਲਨ ਕਿਤੇ ਨਾ ਕਿਤੇ ਜਨ ਅੰਦੋਲਨ ਵਾਲੇ ਪਾਸੇ ਵੱਧ ਰਿਹਾ। ਪਰ ਦੋਸਤੋ, ਅੱਜ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਜਿਹੜਾ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉੱਥੇ ਇਹਨਾਂ ਦੇ ਜਿਹੜੇ ਕਿਸਾਨ ਆਗੂ ਨੇ, ਚਾਹੇ ਸਰਵਨ ਸਿੰਘ ਪੰਧੇਰ ਨੇ, ਚਾਹੇ ਜਗਜੀਤ ਸਿੰਘ ਡੱਲੇਵਾਲ ਨੇ, ਚਾਹੇ ਹੋਰ ਕਿਸਾਨ ਆਗੂ ਨੇ, ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਿਹੜੇ ਹੁਣ ਤੱਕ ਦੇ 4 ਦਿਨਾਂ ਦੇ ਹਾਲਾਤ ਨੇ ਉਹਨਾਂ ਦੇ ਬਾਰੇ ਚਾਨਣਾ ਪਾਇਆ, ਅੰਦੋਲਨ ਦੀ ਅਗਲੀ ਰੂਪਰੇਖਾ ਦੱਸੀ ਹੈ ਤੇ ਨਾਲ ਹੀ ਉਹਨਾਂ ਨੇ ਮੰਗ ਕੀਤੀ ਹੈ ਵੀ ਕਿ ਕੇਂਦਰ ਸਰਕਾਰ ਜੇਕਰ ਕਿਸਾਨਾਂ ਨਾਲ ਵਾਕਈ ਬੈਠ ਕੇ ਗੱਲਬਾਤ ਕਰਨਾ ਚਾਹੁੰਦੀ ਹੈ ਜਾਂ ਗੱਲਬਾਤ ਸਿਰੇ ਚੜਾਉਣਾ ਚਾਹੁੰਦੀ ਹੈ, ਤਾਂ ਉਹਨਾਂ ਨੇ ਮੰਗ ਕੀਤੀ ਹੈ ਵੀ ਕੇਂਦਰ ਸਰਕਾਰ ਐੱਮਐੱਸਪੀ ਬਾਰੇ ਛੇਤੀ ਤੋਂ ਛੇਤੀ ਇੱਕ ਆਰਡੀਨੈਂਸ ਲਿਆਵੇ, ਤਾਂ ਹੀ ਜਿਹੜਾ ਇਹ ਗੱਲਬਾਤ ਅੱਗੇ ਤੁਰ ਸਕਦੀ ਹੈ। ਇਹ ਅੱਜ ਐਲਾਨ ਕਿਸਾਨ ਆਗੂਆਂ ਨੇ ਕੀਤਾ ਤੇ ਕਿਉਂਕਿ ਜਦੋਂ ਵੀ ਕੋਈ ਆਰਡੀਨੈਂਸ ਲਿਆਂਦਾ ਜਾਂਦਾ ਤਾਂ ਉਸ ਨੂੰ 6 ਮਹੀਨਿਆਂ ਦੇ ਵਿੱਚ ਕਾਨੂੰਨ ਬਣਾਉਣ ਦਾ ਜਿਹੜਾ ਇੱਕ ਅਮਲੀ ਰੂਪ ਦੇਣਾ ਹੁੰਦਾ, ਤਾਂ ਇਸ ਕਰਕੇ ਅੱਜ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਮੰਗ ਕੀਤੀ ਹੈ ਵੀ ਕਿ ਕੇਂਦਰ ਸਰਕਾਰ ਐੱਮਐੱਸਪੀ ਬਾਰੇ ਜਿਹੜਾ ਇੱਕ ਆਰਡੀਨੈਂਸ ਲਿਆਵੇ ਤਾਂ ਜੋ ਇਸ ਮਸਲੇ ਨੂੰ ਹੱਲ ਕੀਤਾ ਜਾ ਸਕੇ। ਦੋਸਤੋ, ਜਿੱਥੇ ਕਿਸਾਨ ਆਗੂ ਲਗਾਤਾਰ ਗੱਲਬਾਤ ਵਾਲੇ ਪਾਸੇ ਚੱਲ ਰਹੇ ਨੇ ਵੀ ਕਿ ਉਹਨਾਂ ਨੂੰ ਨਾਲ ਕੇਂਦਰ ਸਰਕਾਰ ਨਾਲ ਉਹ ਰਾਬਤੇ 'ਚ ਨੇ, ਤਾਂ ਕੇਂਦਰ ਸਰਕਾਰ ਵੀ ਕਿਤੇ ਨਾ ਕਿਤੇ ਇਸ ਵਾਰ ਜਿਹੜਾ ਇਸ ਕਿਸਾਨ ਅੰਦੋਲਨ ਤੋਂ ਜਿਹੜਾ ਕਿਸਾਨਾਂ ਦੇ ਦਬਾਅ ਹੇਠ ਦਿਖਾਈ ਦੇ ਰਹੀ ਹੈ, ਕਿਉਂਕਿ ਜਿਹੜੀ ਕੇਂਦਰ ਸਰਕਾਰ ਪਿਛਲੀ ਵਾਰ 13 ਮਹੀਨੇ ਇੱਕ ਸੰਘਰਸ਼ ਚੱਲਣ ਤੋਂ ਬਾਅਦ ਕਿਸਾਨਾਂ ਦੀ ਮੰਗਾਂ ਮੰਨਣ ਲਈ ਤਿਆਰ ਹੋਈ ਸੀ, ਇਸ ਵਾਰ ਉਹ ਪਹਿਲੇ ਦਿਨ ਤੋਂ ਹੀ ਜਿਹੜਾ ਕਿਤੇ ਨਾ ਕਿਤੇ ਕਿਸਾਨਾਂ ਨਾਲ ਗੱਲ ਕਰਦੀ ਦਿਖਾਈ ਦੇ ਰਹੀ ਹੈ, ਕਿਸਾਨਾਂ ਨਾਲ ਰਾਬਤੇ ਦੇ ਵਿੱਚ ਹੈ, ਉਹ ਕੋਸ਼ਿਸ਼ਾਂ ਕਰ ਰਹੀ ਹੈ। ਜਿਵੇਂ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀ 13 ਫਰਵਰੀ ਨੂੰ ਦਿੱਲੀ ਕੂਚ ਦਾ, ਤਾਂ ਪਹਿਲੇ ਗੇੜ ਦੀ ਮੀਟਿੰਗ 8 ਫਰਵਰੀ ਨੂੰ ਹੁੰਦੀ ਹੈ, ਦੂਜੇ ਗੇੜ ਦੀ ਮੀਟਿੰਗ ਹੈ ਜਿਹੜੀ ਉਹ ਜਾ ਕੇ 12 ਫਰਵਰੀ ਨੂੰ ਹੁੰਦੀ ਹੈ, ਫਿਰ ਤੀਜੇ ਗੇੜ ਦੀ ਮੀਟਿੰਗ 15 ਫਰਵਰੀ ਨੂੰ ਹੁੰਦੀ ਹੈ। ਭਾਵੇਂ ਕਿ ਇਹ ਤਿੰਨੋਂ ਮੀਟਿੰਗਾਂ ਜਿਹੜੀਆਂ ਬੇਸਿੱਟਾ ਰਹੀਆਂ ਸੀਗੀਆਂ, ਪਰ ਕਿਤੇ ਨਾ ਕਿਤੇ ਇਹ ਤਿੰਨੋਂ ਮੀਟਿੰਗਾਂ ਜਦੋਂ 4-4 5-5 ਘੰਟੇ ਕਿਸਾਨੀ ਦੇ ਮੁੱਦਿਆਂ ਤੇ ਮੰਥਨ ਹੁੰਦਾ ਤਾਂ ਸਰਕਾਰ ਤੇ ਵੀ ਦਬਾਅ ਬਣਦਾ ਜਾਂ ਇੱਕ ਲੋਕਾਂ ਦੇ ਮਨਾਂ 'ਚ ਵੀ ਕਹਿ ਲਓ ਸਰਕਾਰ ਦੀ ਇੱਕ ਪ੍ਰਤੀ ਗੁੱਸਾ ਜਿਹੜਾ ਹੈਗਾ ਹੋਰ ਦੇਖਣ ਨੂੰ ਮਿਲਦਾ ਵੀ ਕਿ ਕਿਸਾਨ ਸਰਕਾਰ ਵਾਕਈ ਕਿਸਾਨਾਂ ਦੀ ਗੱਲ ਮੰਨਣ ਲਈ ਤਿਆਰ ਨਹੀਂ ਹੈ। ਪਰ ਹੁਣ ਦਿਖ ਰਿਹਾ ਵੀ ਕਿ ਜਿਹੜੀ ਚੌਥੇ ਗੇੜ ਦੀ ਮੀਟਿੰਗ ਹੈ ਉਹ ਐਤਵਾਰ ਨੂੰ ਹੋਣੀ ਹੈ, ਤਾਂ ਲੱਗ ਰਿਹਾ ਵੀ ਕਿ ਕੇਂਦਰ ਸਰਕਾਰ ਕਿਤੇ ਨਾ ਕਿਤੇ ਕਿਸਾਨਾਂ ਦੀਆਂ ਮੰਗਾਂ ਮੰਨਣ ਦੇ ਰੌਂ ਦੇ ਵਿੱਚ ਦਿਖਾਈ ਦੇ ਰਹੀ ਹੈ ਵੀ ਕਿ ਹੋ ਸਕਦਾ ਕੱਲ੍ਹ ਨੂੰ ਗੱਲਬਾਤ ਦੇ ਵਿੱਚ ਕੇਂਦਰ ਸਰਕਾਰ ਹੈ ਉਹ ਕਿਸਾਨਾਂ ਦੀਆਂ ਮੰਗਾਂ ਮੰਨ ਲਵੇ। ਪਰ ਇਹ ਤਾਂ ਹੋਵੇਗਾ ਕੀ ਕੀ ਗੱਲਬਾਤ ਹੋਵੇਗੀ ਉਹ ਤਾਂ ਕੱਲ੍ਹ ਦੀ ਮੀਟਿੰਗ 'ਚ ਹੀ ਪਤਾ ਲੱਗੇਗਾ। ਪਰ ਹੁਣ ਤੱਕ ਜਿਵੇਂ ਕੇਂਦਰੀ ਸਰਕਾਰ ਦੇ ਤਿੰਨ ਮੰਤਰੀ, ਚਾਹੇ ਪਿਊਸ਼ ਗੋਇਲ ਦੀ ਗੱਲ ਕਰ ਲਈਏ, ਚਾਹੇ ਨਿਤਿਆਨੰਦ ਸਵਾਮੀ ਦੀ ਗੱਲ ਕਰ ਲਈਏ, ਚਾਹੇ ਅਰਜੁਨ ਮੁੰਡੇ ਦੀ ਗੱਲ ਕਰ ਲਈਏ, ਉਹ ਲਗਾਤਾਰ ਜਿਹੜਾ ਉਹ ਕਿਸਾਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਪਰ ਦੋਸਤੋ, ਇੱਕ ਚੀਜ਼ ਸਪਸ਼ਟ ਹੈ ਵੀ ਕਿ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਇਹ ਸੰਘਰਸ਼ ਸ਼ੁਰੂ ਕੀਤਾ ਸੀ, ਉਹ ਲਗਾਤਾਰ ਜਿਹੜਾ ਬਲ ਫੜਦਾ ਜਾ ਰਿਹਾ, ਮਜ਼ਬੂਤੀ ਨਾਲ ਅੱਗੇ ਵੱਧਦਾ ਜਾ ਰਿਹਾ। ਕਿਉਂਕਿ ਭਾਵੇਂ ਕਿਹਾ ਜਾ ਰਿਹਾ ਸੀ ਵੀ ਕਿ ਕੁਝ ਜਥੇਬੰਦੀਆਂ ਵੱਲੋਂ ਅੰਦੋਲਨ ਸ਼ੁਰੂ ਕੀਤਾ ਗਿਆ ਸੀ, ਪਰ ਸਮੇਂ ਦੇ ਨਾਲ ਨਾਲ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਵੱਲੋਂ ਇਸ ਅੰਦੋਲਨ ਦੀ ਹਮਾਇਤ ਕੀਤੀ ਜਾ ਰਹੀ ਹੈ, ਇਸ 'ਚ ਸ਼ਾਮਲ ਹੋਇਆ ਜਾ ਰਿਹਾ। ਤਾਂ ਇਸ ਤੋਂ ਸਪਸ਼ਟ ਹੈ ਵੀ ਕਿ ਜੇਕਰ ਸਰਕਾਰ ਹਲੇ ਵੀ ਕਿਸਾਨਾਂ ਦੀ ਮੰਗਾਂ ਨਹੀਂ ਮੰਨਦੀ, ਤਾਂ ਇਹ ਕਿਸਾਨ ਅੰਦੋਲਨ ਵੀ ਜਿਹੜਾ ਹੈ ਇੱਕ ਜਨ ਅੰਦੋਲਨ ਦਾ ਰੂਪ ਧਾਰ ਸਕਦਾ ਹੈ। ਤੇ ਲੋਕ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਜੇਕਰ ਇਹੋ ਜਿਹਾ ਕੋਈ ਅੰਦੋਲਨ ਹੁੰਦਾ ਤਾਂ ਉਹ ਜ਼ਰੂਰ ਭਾਜਪਾ ਲਈ ਇੱਕ ਮੁਸ਼ਕਲਾਂ ਖੜ੍ਹੀਆਂ ਜ਼ਰੂਰ ਕਰ ਸਕਦਾ, ਕਿਉਂਕਿ ਜੇ ਦੇਖੀਏ ਤਾਂ ਸਿੱਧੇ ਤੌਰ ਤੇ ਇਹ ਪੰਜਾਬ ਤੇ ਹਰਿਆਣਾ ਦੀ ਸਿਆਸਤ ਨਾਲ ਤਾਂ ਜੁੜੇਗਾ ਹੀ ਜੁੜੇਗਾ, ਪਰ ਇਸ ਦਾ ਅਸਰ ਕਿਤੇ ਨਾ ਕਿਤੇ ਵੈਸਟਰਨ ਯੂਪੀ ਵਾਲੇ ਪਾਸੇ ਵੀ ਦਿਖ ਸਕਦਾ ਹੈ ਤੇ ਨਾਰਥ ਇੰਡੀਆ ਦੇ ਵਿੱਚ ਹੋਰਨਾਂ ਸਟੇਟਾਂ ਦੇ ਵਿੱਚ ਵੀ ਦਿਖ ਸਕਦਾ ਹੈ। ਤੇ ਇਸ ਦਾ ਅਸਰ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਸਾਰੇ ਦੇਸ਼ 'ਚ ਵੀ ਦੇਖਣ ਨੂੰ ਮਿਲੇ। ਤਾਂ ਇਹ ਅੰਦੋਲਨ ਸਿੱਧੇ ਤੌਰ ਤੇ ਲੋਕ ਸਭਾ ਚੋਣਾਂ ਤੇ ਵੀ ਅਸਰ ਪਾ ਸਕਦਾ। ਤਾਂ ਭਾਜਪਾ ਜਿਹੜੀ ਹੈ ਲੋਕ ਸਭਾ ਚੋਣਾਂ ਨਾਲ ਇਸ ਅੰਦੋਲਨ ਨੂੰ ਜੋੜ ਕੇ ਦੇਖ ਰਹੀ ਹੈ ਤੇ ਉਹ ਇਸੇ ਕਰਕੇ ਕਿਸਾਨਾਂ ਨੂੰ ਛੇਤੀ ਤੋਂ ਛੇਤੀ ਮਨਾਉਣ ਦੀ ਕੋਸ਼ਿਸ਼ਾਂ ਕਰ ਰਹੀ ਹੈ। ਪਰ ਜਦੋਂ ਅਸੀਂ ਇਸ ਅੰਦੋਲਨ ਨੂੰ ਪੰਜਾਬ ਨਾਲ ਜੁੜਿਆ ਹੋਇਆ ਦੇਖਦੇ ਹਾਂ ਤਾਂ ਪੰਜਾਬ ਦੀ ਸਿਆਸਤ ਤੇ ਇਸ ਦਾ ਸਿੱਧੇ ਤੌਰ ਤੇ ਅਸਰ ਜ਼ਰੂਰ ਪੈ ਰਿਹਾ, ਕਿਉਂਕਿ ਸਾਰੇ ਇੱਕ ਚੀਜ਼ ਮੰਨਦੇ ਆ ਕਿ ਪੰਜਾਬ ਦਾ ਇੱਕ ਵੱਡਾ ਤਬਕਾ ਖੇਤੀਬਾੜੀ ਨਾਲ ਜੁੜਿਆ ਹੋਇਆ, ਖੇਤੀ ਖੇਤਰ ਨਾਲ ਜੁੜਿਆ ਹੋਇਆ, ਕਿਸਾਨੀ ਨਾਲ ਜੁੜਿਆ ਹੋਇਆ। ਤਾਂ ਪੰਜਾਬ ਦੀਆਂ ਜਿਹੜੀ ਰਾਜਨੀਤਿਕ ਪਾਰਟੀਆਂ ਉਹ ਕਿਸਾਨਾਂ ਨੂੰ ਨਾਰਾਜ਼ ਕਰਨ ਦੇ ਨਹੀਂ ਚਾਹੁੰਦੀਆਂ। ਇਸੇ ਲਈ ਜਿਹੜੀ ਕਾਂਗਰਸ ਪਾਰਟੀ ਆ ਉਹ ਵੀ ਕਿਸਾਨਾਂ ਦੀ ਹਮਾਇਤ 'ਚ ਖੜ੍ਹੀ ਦਿਖਾਈ ਦੇ ਰਹੀ ਹੈ। ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਤਾਂ ਕਿਸਾਨਾਂ ਦੀ ਮਦਦ ਕਰ ਹੀ ਰਹੀ ਹੈ, ਕਿਉਂਕਿ ਪੰਜਾਬ ਭਰ ਦੇ ਵਿੱਚ ਕਿਤੇ ਵੀ ਕਿਸਾਨਾਂ ਨੂੰ ਰੋਕਿਆ ਨਹੀਂ ਜਾ ਰਿਹਾ ਜਾਂ ਜਿਵੇਂ ਦੀ ਕਾਰਵਾਈਆਂ ਕਹਿ ਲਓ ਇੱਕ ਸੂਬਾ ਸਰਕਾਰ ਕਰਦੀ ਹੁੰਦੀ ਆ ਉਵੇਂ ਦੀ ਨਹੀਂ ਹੋ ਰਹੀਆਂ, ਕਿ ਅਸਿੱਧੇ ਢੰਗ ਨਾਲ ਕਿਸਾਨਾਂ ਦੀ ਹਮਾਇਤ ਦੇ ਵਿੱਚ ਸੂਬਾ ਸਰਕਾਰ ਖੜ੍ਹੀ ਹੋਈ ਦਿਖ ਰਹੀ ਆ। ਤੇ ਪੰਜਾਬ ਦੇ ਮੁੱਖ ਮੰਤਰੀ ਵੀ ਜਿਹੜੀਆਂ ਇਹ ਤਿੰਨ ਗੇੜ ਦੀਆਂ ਮੀਟਿੰਗਾਂ ਹੋਈਆਂ ਉਸ 'ਚ ਖੁਦ ਬੈਠ ਕੇ ਕਿਤੇ ਨਾ ਕਿਤੇ ਕਿਸਾਨੀ ਦੇ ਮਸਲੇ ਨੂੰ ਹੱਲ ਕਰਵਾਉਣ ਵਾਲੇ ਪਾਸੇ ਜ਼ਿਆਦਾ ਜ਼ੋਰ ਦੇ ਰਹੇ ਨੇ। ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਵੀ ਕਿਸਾਨਾਂ ਦੇ ਹਿੱਤ ਦੇ ਵਿੱਚ ਖੜ੍ਹਨ ਦੀ ਜਿਹੜੇ ਕੋਸ਼ਿਸ਼ਾਂ ਕਰਕੇ ਦਿਖਾ ਰਿਹਾ ਵੀ ਕਿ ਉਹ ਵੀ ਕਿਸਾਨੀ ਲਈ ਪਹਿਲਾਂ ਵੀ ਲੜਾਈ ਲੜਦੇ ਰਹੇ ਨੇ ਤੇ ਹੁਣ ਵੀ ਕਿਸਾਨਾਂ ਦੇ ਹਿੱਤ 'ਚ ਖੜ੍ਹੇ ਨੇ। ਤਾਂ ਕਿਤੇ ਨਾ ਕਿਤੇ ਪੰਜਾਬ ਦੀ ਸਿਆਸਤ ਜ਼ਰੂਰ ਇਸ ਅੰਦੋਲਨ ਨਾਲ ਜਿਹੜਾ ਉਹ ਗਰਮਾ ਚੁੱਕੀ ਹੈ, ਉਹ ਜਿਹੜਾ ਅੰਦੋਲਨ ਤੇ ਹੁਣ ਡਿਪੈਂਡ ਹੁੰਦੀ ਦਿਖ ਰਹੀ ਹੈ। ਪਰ ਪੰਜਾਬ ਦੇ ਵਿੱਚ ਹਲੇ ਭਾਜਪਾ ਕਿਤੇ ਨਾ ਕਿਤੇ ਸ਼ਸ਼ੋਪੰਜ 'ਚ ਪਈ ਹੋਈ ਹੈ। ਭਾਵੇਂ ਪੰਜਾਬ ਭਾਜਪਾ ਦੇ ਆਗੂ ਕੇਂਦਰ ਨੂੰ ਤੇ ਦਬਾਅ ਵੀ ਬਣਾ ਰਹੇ ਨੇ ਵੀ ਕਿ ਉਹ ਇਸ ਅੰਦੋਲਨ ਨੂੰ ਜਲਦ ਤੋਂ ਜਲਦ ਖਤਮ ਕਰਵਾਉਣ, ਪਰ ਉਹ ਭਾਵੇਂ ਕੇਂਦਰ ਸਰਕਾਰ ਤੇ ਦਬਾਅ ਤਾਂ ਅੰਦਰ ਖਾਤੇ ਬਣਾ ਰਹੇ ਨੇ, ਪਰ ਸਿੱਧੇ ਤੌਰ ਤੇ ਉਹ ਕਿਸਾਨਾਂ ਦੀ ਹਮਾਇਤ 'ਚ ਆਉਂਦੇ ਦਿਖਾਈ ਨਹੀਂ ਦੇ ਰਹੇ, ਨਾ ਕਿਸਾਨਾਂ ਦੇ ਪੱਖ 'ਚ ਬੋਲ ਰਹੇ ਨੇ।
ਤਾਂ ਇਹ ਚੀਜ਼ ਜ਼ਰੂਰ ਹੈ ਕਿਉਂਕਿ ਜਿੱਥੇ ਤਿੰਨ ਸਿਆਸੀ ਧਿਰਾਂ ਪੰਜਾਬ ਦੀਆਂ ਕਿਸਾਨੀ ਦੇ ਹਿੱਤ 'ਚ ਖੜੀਆਂ ਦਿਖ ਰਹੀਆਂ ਨੇ, ਤਾਂ ਭਾਜਪਾ ਹਲੇ ਵੀ ਕਿਸਾਨੀ ਦੇ ਉਲਟ ਹੀ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹੀ ਹੋਵੇਗੀ ਕਿ ਚੌਥੇ ਗੇੜ ਦੀ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੁੰਦੀ ਹੈ, ਕੀ ਕੁਝ ਨਿਕਲ ਕੇ ਆਉਂਦਾ ਹੈ ਤੇ ਇਸ ਅੰਦੋਲਨ ਦਾ ਅਸਰ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਸਿਆਸਤ ਤੇ ਕਿਹੋ ਜਿਹਾ ਦੇਖਣ ਨੂੰ ਮਿਲਦਾ, ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ। ਤੇ Punjabi Tribune ਹੁਣ ਤੱਕ ਜਿਵੇਂ ਇਹ ਅੰਦੋਲਨ ਦੀ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦਾ ਰਿਹਾ, ਤਾਂ ਉਸੇ ਤਰ੍ਹਾਂ ਕੱਲ੍ਹ ਦੀ ਮੀਟਿੰਗ ਬਾਰੇ ਵੀ ਜਾਂ ਹੋਰ ਆਉਣ ਵਾਲੇ ਦਿਨਾਂ 'ਚ ਜੋ ਵੀ ਇਸ ਅੰਦੋਲਨ ਦੀ ਅਪਡੇਟ ਹੋਵੇਗੀ, ਉਹ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।